ਮਾਮਾ, ਹੁਣ ਕਿੰਨੀ ਕੁ ਦਾਰੂ ਪੀ ਜਾਏਗਾ?
ਰਾਂਝਿਆ, ਇਹ ਸਾਰਾ ਕੁਝ ਫਿਲਮਾਂ 'ਚ ਹੀ ਹੁੰਦਾ, ਪਰ ਅਸਲ ਜ਼ਿੰਦਗੀ 'ਚ ਇੱਕ ਸ਼ਕਲ ਦੇ ਦੋ ਇਨਸਾਨ ਨਹੀਂ ਹੋ ਸਕਦੇ।
ਮਾਮਾ, ਹੋਣ ਚਾਹੇ ਨਾ ਹੋਣ, ਮੈਂ ਸਾਰਾ ਕੁਝ ਭੁੱਲ ਚੁੱਕਿਆ।
ਹਾਂ
ਹੁਣ ਤੂੰ ਵੀ ਭੁੱਲ ਜਾ।
ਹਮ ਤੂੰ ਭੁੱਲ ਸਕਦਾ, ਪਰ ਮੱਥੇ ਤੇ ਲੱਗਿਆ ਕਲੰਕ ਮੈਂ ਨਹੀਂ ਭੁੱਲ ਸਕਦਾ। ਇਹ ਤੇ ਆਪਾਂ ਨੂੰ ਪਤਾ ਵੀ ਤੂੰ ਤਾਂ ਕੀ ਆਪਣੀਆਂ ਸੱਤ ਪੁਸ਼ਤਾਂ 'ਚ ਕੋਈ ਇਹ ਘਟੀਆ ਹਰਕਤ ਨਹੀਂ ਕਰ ਸਕਦਾ, ਪਰ ਕਿਹਦਾ ਕਿਹਦਾ ਮੂੰਹ ਬੰਦ ਕਰਾਂਗੇ? ਜੇ ਰੱਬ ਹੈ, ਇੱਕ ਨਾ ਇੱਕ ਦਿਨ ਉਹ ਸ਼ਖਸ ਨੂੰ ਜ਼ਰੂਰ ਨੰਗਿਆ ਕਰੂ ਜਿਹਨੇ ਤੇਰੇ ਖਿਲਾਫ ਇਹ ਸਾਜ਼ਿਸ਼ ਰਚੀ ਆ।
ਕਿੱਥੋਂ ਆਏ ਪੈਸੇ? ਪ੍ਰੀਤੋ, ਦੱਸ ਕਿੱਥੋਂ ਆਏ? ਦੱਸ ਪ੍ਰੀਤੋ, ਦੱਸ ਦੇ ਵਰਨਾ।
ਭੂਆ ਜੀ, ਇਹ ਇੰਡੀਅਨਸ ਐਦਾਂ ਦੇ ਹੀ ਹੁੰਦੇ ਨੇ। ਇਹਨੇ ਐਦਾਂ ਨਹੀਂ ਮੰਨਣਾ। ਪੁਲਿਸ ਨੂੰ ਫੋਨ ਕਰੋ ਤੁਸੀਂ।
ਸ਼ਮਸ਼ੇਰ ਜੀ, ਤੁਸੀਂ ਪੁਲਿਸ ਨੂੰ ਫੋਨ ਲਾਓ।
ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ। ਹਜੇ ਵੀ ਸਮਾਂ ਹੈਗਾ, ਦੱਸ ਦੇ।
ਮੈਡਮ ਜੀ, ਪੁਲਿਸ ਨੂੰ ਨਾ ਬੁਲਾਇਓ, ਮੇਰੀ ਪੂਰੀ ਜ਼ਿੰਦਗੀ ਬਰਬਾਦ ਹੋ ਜੂ। ਮੈਡਮ ਜੀ, ਪੁਲਿਸ ਨੂੰ ਨਾ ਬੁਲਾਇਓ। ਮੈਂ ਤੁਹਾਨੂੰ ਸਾਰਾ ਕੁਝ ਸੱਚ ਸੱਚ ਦੱਸਦੀ ਹਾਂ। ਉਸ ਦਿਨ ਉਸ ਦਿਨ ਜੋ ਵੀ ਹੋਇਆ ਸੀ, ਉਹਦੇ 'ਚ ਰਾਂਝੇ ਦਾ ਕੋਈ ਕਸੂਰ ਨਹੀਂ ਸੀ। ਰਾਂਝਾ ਬੇਕਸੂਰ ਹੈ ਮੈਡਮ ਜੀ।
ਇੱਕ ਸ਼ਕਲ ਦੇ ਦੋ ਬੰਦੇ ਮੈਨੂੰ ਬਣਾਉਣੇ ਆਉਂਦੇ ਆ। Good job.
ਉਸ ਦਿਨ ਹਨੀ ਨੇ ਰਾਂਝੇ ਵਰਗਾ ਮੁੰਡਾ ਬੁਲਾ ਕੇ ਰਾਂਝੇ ਨੂੰ ਬਦਨਾਮ ਕਰਨ ਦਾ ਪਲਾਨ ਬਣਾਇਆ ਸੀ।
ਤੇ ਮੈਨੂੰ ਮੈਨੂੰ ਪੈਸਿਆਂ ਦੀ ਬਹੁਤ ਲੋੜ ਸੀ, ਇਸ ਕਰਕੇ ਮੈਂ ਉਹਦੀਆਂ ਗੱਲਾਂ 'ਚ ਆ ਗਈ।
ਸੱਤ ਘਰ ਤਾਂ ਡੈਣ ਵੀ ਛੱਡ ਦਿੰਦੀ ਆ। ਤੂੰ ਜਿਹੜੀ ਥਾਲੀ 'ਚ ਖਾਇਆ ਉਹਦੇ 'ਚ ਛੇਦ ਕਰ ਦਿੱਤਾ। ਛੀ!
ਤੈਨੂੰ ਪਤਾ ਵੀ ਹੈ ਇਹ ਤੂੰ ਕੀ ਕੀਤਾ? ਤੂੰ ਮੇਰੀ ਜ਼ਿੰਦਗੀ ਬਰਬਾਦ ਕਰਤੀ। ਤੇਰੇ ਕਰਕੇ ਮੈਂ ਰਾਂਝੇ ਨੂੰ ਕਿੰਨਾ ਬੁਰਾ ਭਲਾ ਬੋਲੀ। ਸਾਰੀ ਜ਼ਿੰਦਗੀ ਲਈ ਤੂੰ ਮੈਨੂੰ ਉਹਦੀਆਂ ਨਜ਼ਰਾਂ 'ਚ ਸ਼ਰਮਸਾਰ ਕਰਤਾ। ਸ਼ਰਮ ਨਹੀਂ ਆਈ ਤੈਨੂੰ?
ਜੂਲੀਅਟ, ਕਿੱਥੇ ਜਾ ਰਹੀ ਹੈ ਜੂਲੀਅਟ?
ਭੂਆ ਜੀ, ਉੱਥੇ ਜਿੱਥੇ ਮੈਨੂੰ ਬਹੁਤ ਪਹਿਲਾਂ ਚਲੇ ਜਾਣਾ ਚਾਹੀਦਾ ਸੀ।
ਜੂਲੀਅਟ! ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰ ਆ ਜਾਏ ਤਾਂ ਉਸ ਨੂੰ ਭੁੱਲਿਆ ਨਹੀਂ ਕਹਿੰਦੇ। ਹੇ ਮੇਰੇ ਮਾਲਕਾ, ਜਾਣੇ ਅਣਜਾਣੇ ਵਿੱਚ ਉਸ ਬੱਚੇ ਤੇ ਲਾਏ ਇਲਜ਼ਾਮਾਂ ਲਈ ਸਾਨੂੰ ਮਾਫ ਕਰੀਂ।
ਹੇ ਵਾਹਿਗੁਰੂ, ਤੂੰ ਕੁੱਲ ਦੁਨੀਆ ਦਾ ਵਾਰਸ ਏ, ਮੇਰੀ ਵੀ ਮੁਰਾਦ ਪੂਰੀ ਕਰ ਦੇ। ਮੈਂ ਤੇ ਉਹਨੂੰ ਬਚਪਨ ਤੋਂ ਹੀ ਆਪਣੇ ਘਰ ਦੀ ਨੂੰਹ ਬਣਾ ਲਿਆ ਸੀ, ਪਰ ਉਹ ਮੰਨਣ ਨੂੰ ਤਿਆਰ ਹੀ ਨਹੀਂ। ਪਰ ਹੇ ਬਖਸ਼ਣਹਾਰ, ਤੂੰ ਚਾਹੇ ਤਾਂ ਸਭ ਕੁਝ ਹੋ ਸਕਦਾ ਹੈ। ਥੋੜੀ ਜਿਹੀ ਕਿਰਪਾ ਕਰ ਦੋ ਤਾਂ ਕਿ ਮੇਰੇ ਵੀ ਪੁੱਤ ਦਾ ਘਰ ਵਸ ਜੇ।
ਬੇਬੇ, ਨੰਗੇ ਪੈਰੀ ਤੁਰ ਤੁਰ ਕੇ ਤੂੰ ਆਪਣੇ ਪੈਰਾਂ ਤੇ ਛਾਲੇ ਪਵਾ ਲਏ, ਪਰਮਾਤਮਾ ਵੀ ਇੱਥੇ ਕੀ ਕਰੂ? ਬੇਬੇ, ਉਹਨਾਂ ਤਿਲਾਂ 'ਚ ਤੇਲ ਹੀ ਹੈ ਨਹੀਂ ਜਿੰਨਾ ਚੋਂ ਤੂੰ ਕੱਢਣਾ ਚਾਹੁੰਦੀ ਹੈ।
ਨਹੀਂ ਪੁੱਤ, ਏਦਾਂ ਨਹੀਂ ਬੋਲੀਦਾ ਹੁੰਦਾ। ਵਾਹਿਗੁਰੂ ਦੇ ਘਰ ਸੱਚੇ ਦਿਲੋਂ ਕੀਤੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ, ਤੇ ਮੈਨੂੰ ਆਪਣੇ ਵਾਹਿਗੁਰੂ ਤੇ ਪੂਰਾ ਭਰੋਸਾ ਏ, ਉਹ ਤੇਰੀ ਜ਼ਿੰਦਗੀ 'ਚ ਜ਼ਰੂਰ ਆਊਗੀ। ਤੂੰ ਫਿਕਰ ਨਾ ਕਰ। ਵਾਹਿਗੁਰੂ ਵਾਹਿਗੁਰੂ। ਤੇਰਾ ਤਾਂ ਨਹੀਂ ਕੋਈ ਫਰੈਂਡ ਆਇਆ? ਨਾਲੇ ਬਾਹਰ ਵੀ ਖੁੱਲਾ, ਮੈਂ ਤਾਂ ਬਾਹਰ ਬੰਦ ਕਰਕੇ ਗਈ ਸੀ।
ਫੇਰ ਗੇਟ ਕਿਹਨੇ ਖੋਲਿਆ?
ਹਾਂ, ਉਹੀ ਤਾਂ ਮੈਂ ਕਹਿੰਦੀ ਆ।
ਆਪਣਾ ਹੀ ਹੋਣਾ ਕੋਈ। ਚਲੋ ਦੇਖਦੇ ਹਾਂ।
ਆਹ
ਬੇਬੇ, ਇਹਨਾਂ ਨੂੰ ਕਹ ਚੁੱਪ ਕਰਕੇ ਇੱਥੋਂ ਚਲੇ ਜਾਣ।
ਨਹੀਂ ਪੁੱਤ, ਘਰ ਆਏ ਨੂੰ ਤਾਂ ਦੁਸ਼ਮਣ ਨੂੰ ਵੀ ਗਲੇ ਲਾ ਲਈਦਾ, ਇਹ ਤਾਂ ਫਿਰ ਵੀ ਆਪਣੇ ਨੇ।
ਮੈਨੂੰ ਮਾਫ ਕਰ ਦਿਓ ਬੇਬੀ ਜੀ।
ਮੈਨੂੰ ਮਾਫ ਕਰ ਦਿਓ।
ਪੁੱਤ, ਮੈਂ ਸਹੁੰ ਖਾਧੀ ਸੀ ਕਿ ਜਦ ਤੱਕ ਤੂੰ ਇਸ ਘਰ 'ਚ ਪੈਰ ਨਹੀਂ ਪਾਏਗੀ ਨਾ, ਮੈਂ ਵੀ ਆਪਣੇ ਪੈਰਾਂ 'ਚ ਜੁੱਤੀ ਨਹੀਂ ਪਾਉਂਗੀ। ਤੇਰੀ ਰਾਹ ਵੇਖਦੇ ਵੇਖਦੇ ਤਾਂ ਮੇਰੀ ਅੱਖਾਂ ਦੀ ਨਿਗਾਹ ਚਲੀ ਗਈ।
ਛੱਡ ਰਾਂਝਿਆ, ਕੋਈ ਨਾ।
ਰਾਂਝਿਆ, ਅਸੀਂ ਜੋ ਤੇਰੇ ਨਾਲ ਕੀਤਾ ਹੈ ਉਹ ਮਾਫੀ ਦੇ ਕਾਬਿਲ ਤਾਂ ਨਹੀਂ, ਪਰ ਹੱਥ ਜੋੜ ਕੇ ਤੇਰੇ ਤੋਂ ਮਾਫੀ ਮੰਗਦੀ ਹਾਂ। ਪਲੀਜ਼ ਸਾਨੂੰ ਮਾਫ ਕਰ ਦੇ, ਸਾਨੂੰ ਸਾਡੀ ਗਲਤੀ ਦਾ ਅਹਿਸਾਸ ਹੋ ਗਿਆ। ਪਲੀਜ਼।
ਗਲਤੀ ਦਾ ਅਹਿਸਾਸ ਉਹ ਵੀ ਤੁਹਾਨੂੰ? ਮੈਨੂੰ ਪਤਾ ਤੁਸੀਂ ਜਿਹੜੇ ਮਕਸਦ ਨੂੰ ਇੱਥੇ ਆਏ ਹੋ। ਬੇਬੇ, ਜਿਹੜੀ ਫਾਈਲ ਦਿੱਤੀ ਸੀ ਮੈਂ, ਉਹ ਲੈ ਕੇ ਆਈ ਜਰਾ।
ਹਾਂ, ਲਿਆਉਣੀ ਆ ਮੈਂ।
ਜੇ ਤੈਨੂੰ ਇਹ ਲੱਗਦਾ ਮੈਂ ਤੇਰੇ ਪੈਸਿਆਂ ਕਰਕੇ ਤੇਰੇ ਨਾਲ ਵਿਆਹ ਕਰਾਇਆ, ਤਾਂ ਇਹ ਤੇਰਾ ਬਹੁਤ ਵੱਡਾ ਵਹਿਮ ਹੈ, ਕਿਉਂਕਿ ਜੱਟ ਕੋਲੇ ਆਪਣੀ ਸੌ ਕਿੱਲੇ ਜ਼ਮੀਨ ਹੈ। ਸ਼ਮਸ਼ੇਰ ਜੀ, ਇਹਨਾਂ ਦੀ ਨੌਲੇਜ ਲਈ ਇਹਨਾਂ ਨੂੰ ਪੜ੍ਹ ਕੇ ਸੁਣਾ ਦਿਓ ਕਿ ਜਿਹੜੀ ਪ੍ਰਾਪਰਟੀ ਲਈ ਇਹ ਇੱਥੇ ਆਏ ਆ ਨਾ, ਉਹ ਤਾਂ ਮੈਂ ਇੰਡੀਆ ਆਉਣ ਤੋਂ ਪਹਿਲਾਂ ਹੀ ਇਹਦੇ ਨਾਲ ਲਵਾਤੀ ਸੀ। ਤੇ ਬਾਕੀ ਰਹੀ ਗੱਲ ਪਿਆਰ ਮੁਹੱਬਤ ਦੀ, ਉਹ ਤੇਰੇ ਵੱਸ ਦੀ ਗੱਲ ਨਹੀਂ, ਤੈਨੂੰ ਜੋ ਚਾਹੀਦਾ ਸੀ ਮਿਲ ਗਿਆ। ਹੁਣ ਕਿਰਪਾ ਕਰਕੇ ਜਿਹੜੇ ਰਾਹ ਆਏ ਹੋ, ਮੇਰੀ ਗੱਲ ਮੰਨੋ, ਉਸੇ ਰਾਹ ਵਾਪਸ ਮੁੜ ਜਾਓ। ਕਿਤੇ ਇਹ ਨਾ ਹੋਵੇ ਕਿ ਮੈਂ ਵੀ ਤੁਹਾਡੇ ਨਾਲ ਉਹੀ ਵਰਤਾਓ ਕਰਾਂ ਜਿਹੜਾ ਵਰਤਾਓ ਤੁਸੀਂ ਮੇਰੇ ਨਾਲ ਕੀਤਾ ਸੀ।
ਇਹ ਕੀ ਕਹੀ ਜਾਂਦਾ ਪੁੱਤ?
ਚੱਲ ਜੂਲੀਅਟ। ਕੀ ਹੋਇਆ ਜੂਲੀਅਟ? ਚੱਲ ਚੱਲੀਏ।
ਨਹੀਂ ਭੂਆ ਜੀ।
ਜੂਲੀਅਟ, ਜ਼ਿੱਦ ਛੱਡ ਦੇ, ਚੱਲ ਘਰ ਵਾਪਸ ਚੱਲੀਏ। ਰਾਂਝਾ ਅਜੇ ਬਹੁਤ ਗੁੱਸੇ 'ਚ ਹੈ, ਉਹਦੇ ਦਿਲ ਤੇ ਗਹਿਰੇ ਜ਼ਖਮ ਲੱਗੇ ਨੇ, ਭਰਨ 'ਚ ਟਾਈਮ ਲੱਗੇਗਾ ਜੂਲੀਅਟ।
ਤੁਸੀਂ ਜਾਣਾ ਹੈ ਤਾਂ ਜਾਓ, ਮੈਂ ਰਾਂਝੇ ਤੇ ਬਿਨਾਂ ਨਹੀਂ ਜਾਣਾ।
ਮੈਂ ਤੈਨੂੰ ਛੱਡ ਕੇ ਕਿਵੇਂ ਜਾ ਸਕਦੀ ਹਾਂ? ਹਾਂ, ਮੈਂ ਤੈਨੂੰ ਲਏ ਬਗੈਰ ਨਹੀਂ ਜਾ ਸਕਦੀ ਜੂਲੀਅਟ।
ਪਲੀਜ਼ ਭੂਆ ਜੀ, ਪਲੀਜ਼ ਤੁਸੀਂ ਜਾਓ, ਮੈਨੂੰ ਥੋੜੀ ਦੇਰ ਲਈ ਇਕੱਲੀ ਛੱਡ ਦਿਓ ਪਲੀਜ਼, ਮੈਂ ਆਪੇ ਆ ਜਾਵਾਂਗੀ।